ਗੁਰੂ ਗੋਬਿੰਦ ਸਿੰਘ ਮਹਾਰਾਜ ਤਕਰੀਬਨ 1672-73 ਦੇ ਵਿੱਚ ਇੱਥੇ ਆਏ ਨੇ ਜੀ। ਜਿਵੇਂ ਹੁਣ ਭਾਨੋ ਖੇੜੀ ਸੀ, ਕੋਈ ਸਰਪ ਸੀ ਪਿਛਲੇ ਜਨਮ ਦਾ, ਕੋਈ ਰਾਖਸ਼, ਉਹ ਲੋਕਾਂ ਨੂੰ ਘੇਰਦਾ ਤਾ ਤੇ ਫਿਰ ਉਹ ਮਹਾਰਾਜ ਨੂੰ ਦੱਸਣਾ ਕੀਤਾ ਵੀ ਮਹਾਰਾਜ ਤੁਹਾਨੂੰ ਤੰਗ ਕਰਦਾ, ਰਸਤਾ ਘੇਰਦਾ। ਉਹਦਾ ਉਧਾਰ ਮਹਾਰਾਜ ਨੇ ਕਰਿਆ ਇੱਥੇ ਭਾਨੋ ਖੇੜੀ ਦੇ ਵਿੱਚ। ਐਸ਼ੋ ਪ੍ਰਸਤੀ ਵੀ ਚਾਹੀਦੀ ਹੈ, ਹੁਣ ਉਹ ਗੁਰੂ ਦੀ ਮਰਿਆਦਾ ਵੀ ਰੱਖਣੀ ਔਖੀ। ਹੁਣ ਗੁਰੂ ਤਾਂ ਕਹਿੰਦਾ ਨਹੀਂ ਹੈ। ਹੁਣ ਇਹੀ ਗੱਲ ਹੈ, ਹੁਣ ਲੋਕ ਪਹਾੜਾਂ ਦੇ ਵਿੱਚ ਜਾਣਾ ਜ਼ਿਆਦਾ ਪਸੰਦ ਕਰਦੇ ਨੇ, ਸੈਰਗਾਹ। ਜੇ ਹੁਣ ਹੇਮਕੁੰਟ ਸਾਹਿਬ ਵੀ ਆਪਾਂ ਜਾਂਦੇ ਹਾਂ, ਮਨੀਕਰਨ ਸੰਗਤ ਜਾਂਦੀ ਹੈ ਨਾ, ਉੱਥੇ ਵੀ ਲੋਕਾਂ ਨੇ ਜ਼ਿਆਦਾ ਸੈਰਗਾਹ ਹੀ ਬਣਾ ਲਿਆ, ਘੁੰਮਣ ਜਾਣ ਵਾਲਾ ਕੰਮ ਹੋ ਗਿਆ। ਇਹ ਨਹੀਂ ਹੈ ਵੀ ਅੰਦਰ ਭਾਵਨਾ ਵੀ ਮਹਾਰਾਜ ਕੇ ਤਪ ਸਥਾਨ ਪਿਛਲੇ ਜਨਮ ਦਾ ਜਾ ਕੇ ਆਈਏ।
ਇੱਥੇ ਜਦ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ, ਇੱਕ ਗੇਂਸਰ ਸਾਹਿਬ ਗੁਰਦੁਆਰਾ ਜਿੱਥੇ ਅੱਜ ਵੀ ਇਤਿਹਾਸ ਬਹੁਤ ਵੱਡਾ ਹੈ। ਇੱਥੇ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਲੰਬਾ ਸਮਾਂ ਤੁਸੀਂ ਇੱਥੇ ਬਤੀਤ ਕੀਤਾ ਹੈ, ਗ੍ਰੰਥੀ ਸਿੰਘ ਹੋਣ ਦੇ ਨਾਤੇ ਸੇਵਾ ਤੁਸੀਂ ਕਰ ਰਹੇ ਹੋ, ਮਨ ਨੂੰ ਕਿਸ ਤਰੀਕੇ ਸਕੂਨ ਮਿਲਦਾ ਹੈ? ਨਿੱਜੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ ਜਦੋਂ ਦਾ ਇਸ ਸਥਾਨ ਤੇ ਸੇਵਾ ਦਾ ਮੌਕਾ ਮਿਲਿਆ?
ਵੀ ਆਪਾਂ ਬੜੇ ਗਰੀਬ ਪਰਿਵਾਰ ਦੀ ਗੱਲ ਸੰਬੰਧਿਤ ਹਾਂ, ਪਰ ਅੱਜ ਮੈਂ ਨਹੀਂ ਕਹਿੰਦਾ ਵੀ ਅੱਜ ਮਹਾਰਾਜ ਨੇ ਰੰਗ ਲਾਏ ਹੋਏ ਹੈ। ਅੱਜ ਕਿਸੇ ਚੀਜ਼ ਦੀ ਮੇਰੇ ਕੋਲ ਕਮੀ ਨਹੀਂ ਹੈਗੀ। ਮੈਨੂੰ ਤਾਂ ਇੱਥੋਂ ਬਹੁਤ ਕੁਝ ਪ੍ਰਾਪਤ ਹੋਇਆ।
ਸੰਗਤ ਅੱਜ ਸਿੱਖੀ ਤੋਂ ਕੁਝ ਨੌਜਵਾਨ ਪਨੀਰੀ ਦੀ ਗੱਲ ਕਰਦੇ, ਨਵੀਂ ਪਨੀਰੀ ਦੀ ਦੂਰ ਵੀ ਹੈ ਸਿੱਖੀ ਤੋਂ, ਕੁਝ ਕੇਸ ਕਤਲ ਕਰਾ ਰਹੀ ਹੈ, ਕੁਝ ਗੁਰੂ ਤੋਂ ਬੇਮੁਖ ਹੋ ਰਿਹਾ ਹੈ। ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਾਰਨ ਕੀ ਸਮਝਦੇ ਹੋ ਇਸ ਦੇ ਵਿੱਚ?
ਕਹਿੰਦੇ ਵੀ ਐਸਾ ਕਰ ਲੈ ਵੀ ਤੂੰ ਜਿਹਦੇ ਵਿੱਚ ਕੋਈ ਪਾਬੰਦੀ ਨਾ ਹੋਵੇ। ਹੁਣ ਉਹ ਜਿਹੜੇ ਦੂਜੇ ਧਰਮ ਹੈ ਉਹਨਾਂ ਵਿੱਚ ਕੋਈ ਪਾਬੰਦੀ ਤਾਂ ਹੈ, ਉਹ ਲੋਕ ਉੱਧਰ ਨੂੰ ਚਲੀ ਜਾਂਦੇ, ਇੱਧਰ ਪਾਬੰਦੀਆਂ ਨੇ ਥੋੜ੍ਹੀ ਸੀ ਮਹਾਰਾਜ ਦੀ ਉਹ ਹੈ, ਇੱਧਰ ਕੋਈ ਆਉਣਾ ਨਹੀਂ ਚਾਹੁੰਦਾ।
ਐਸ਼ੋ ਪ੍ਰਸਤੀ ਵੀ ਚਾਹੀਦੀ ਹੈ ਤੇ ਗੁਰੂ ਦਾ ਲੜ ਵੀ ਚਾਹੀਦਾ।
ਹਾਂ, ਕਮੀ ਮਾਪੇ ਵਿੱਚ ਵੀ ਹੈ, ਮਾਪੇ ਵੀ ਨਹੀਂ ਹੁਣ ਬੱਚਿਆਂ ਨੂੰ ਰੋਕਦੇ, ਉਹ ਕਹਿੰਦੇ ਕੋਈ ਨਹੀਂ, ਬੱਚਿਆਂ ਦੀ ਖਾਣ ਪੀਣ ਦੀ ਉਮਰ ਹੈ, ਆਪੋ ਹੋ ਜਾਣਗੇ।
ਕਿ ਸੰਗਤ ਜਿਹੜੀ ਸਿੱਖੀ ਤੋਂ ਦੂਰ ਵੀ ਜਾ ਰਹੀ ਹੈ ਜਾਂ ਜਿਹੜੀ ਇਸ ਸਥਾਨ ਤੇ ਦਰਸ਼ਨ ਵੀ ਕਰਨ ਵਾਲੀ ਹੈ, ਸਿੱਖੀ ਨਾਲ ਜੁੜੀ ਵੀ ਹੈ, ਹੋਰ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ ਹੈ, ਵੈਸਟਰਨ ਕਲਚਰ ਦਾ ਯੁੱਗ ਆ ਗਿਆ ਹੈ, ਸਾਰਾ ਕੁਝ ਦੇਖਦੇ ਹੋ ਤੁਸੀਂ ਹਰ ਰੋਜ਼, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜਿਹੜੇ ਹੁਣ ਬੱਚੇ ਪਤਿਤ ਹੋ ਰਹੇ ਹੈ, ਹੁਣ ਸਾਡੀ ਜਿਹੜੀ ਸਿੱਖ ਕੌਮ ਹੈ, ਸ਼੍ਰੋਮਣੀ ਕਮੇਟੀ ਨਾਲ ਉਹ ਬੱਚਿਆਂ ਨੂੰ ਅੱਗੇ ਇਹਨਾਂ ਨੂੰ ਲਿਆਉਣਾ ਚਾਹੀਦਾ ਵੀ ਭਾਈ ਤੁਸੀਂ ਗੁਰੂ ਵਾਲੇ ਬਣੋ, ਆਪਣੇ ਗੁਰੂ ਨਾਲ ਜੁੜੋ। ਪ੍ਰਚਾਰ ਦੀ ਕਮੀ ਤਾਂ ਜੀ ਹੈ ਵੀ ਹੈ, ਹੈ ਵੀ।
20 ਸਾਲ ਤੋਂ ਬਹੁਤ ਕੁਝ ਦੇਖਿਆ ਹੋਊਗਾ ਸੰਗਤ ਦਾ, ਕਿਉਂਕਿ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਸੰਗਤ ਆਉਂਦੀ ਹੈ, ਦੂਰ ਦਰਾਡਿਓਂ। ਸੰਗਤ ਜਦ ਇੱਥੇ ਪਹੁੰਚਦੀ ਹੈ, ਕੁਝ ਸੰਗਤ ਮੱਥਾ ਟੇਕ ਕੇ ਚਲੀ ਜਾਂਦੀ ਹੋਏਗੀ, ਕੁਝ ਸੰਗਤ 2-2 ਘੰਟੇ ਵੀ ਬੈਠੀ ਰਹਿੰਦੀ ਹੋਏਗੀ, ਕੁਝ ਸੰਗਤ ਦੇ ਵੱਖ-ਵੱਖ ਰੁਝਾਨ ਹੁੰਦੇ ਆ, ਚਲੇ ਜਾਂਦੀ ਹੈ, ਰੁਕ ਜਾਂਦੀ ਹੈ, ਤੁਹਾਡੇ ਨਾਲ ਵਿਚਾਰ ਸਾਂਝੇ ਵੀ ਹੁੰਦੇ ਹੋਣਗੇ। ਕਿਵੇਂ ਦੇਖਦੇ ਹੋ, ਕੀ ਕੀ ਗੱਲਾਂ ਹੁੰਦੀਆਂ ਜੋ ਤੁਹਾਨੂੰ ਲੱਗਦਾ ਵੀ ਸੱਚੀ ਇਸ ਚੀਜ਼ਾਂ 'ਚ ਫਰਕ ਆਉਣਾ ਚਾਹੀਦਾ?
ਹੁਣ ਤਾਂ ਸੰਗਤ ਬਹੁਤ ਹੈ, ਜਿਉਂ ਜਿਉਂ ਪਤਾ ਲੱਗ ਰਿਹਾ। ਪਹਿਲਾਂ ਤਾਂ ਕਾਫੀ ਟਾਈਮ ਮਤਲਬ ਸੰਗਤ ਨੂੰ ਪਤਾ ਹੀ ਨਹੀਂ ਤਾ ਸਥਾਨ ਦਾ, ਹੁਣ ਤਾਂ ਜਿਉਂ ਜਿਉਂ ਪਤਾ ਲੱਗਦਾ ਤਾਂ ਸੰਗਤ ਬੜੀ ਆਉਂਦੀ ਹੈ। ਬੱਸਾਂ ਸਾਰੀ ਸੰਗਤ ਦਿੱਲੀ ਹੋਰ ਇੱਧਰ ਅੰਮ੍ਰਿਤਸਰ ਤੇ ਹੋਰ ਪੰਜਾਬ ਦੇ ਵਿੱਚੋਂ ਬੜੀ ਸੰਗਤ ਆਉਂਦੀ ਹੈ। ਹੁਣ ਜਿਹੜੀ ਸੰਗਤ ਹਜ਼ੂਰ ਸਾਹਿਬ ਜਾਂਦੀ ਹੈ, ਉੱਥੇ ਲਖਨੌਰ ਸਾਹਿਬ ਦਾ ਨਾਮ ਆਉਂਦਾ ਅਰਦਾਸ ਦੇ ਵਿੱਚ, ਉਹ ਫਿਰ ਉਹ ਸੁਣਦੇ ਨੇ, ਪੁੱਛਦੇ ਵੀ ਲਖਨੌਰ ਸਾਹਿਬ ਹੈ ਕਿੱਥੇ ਹੈ।
ਗੁਰਦੁਆਰਾ ਸ਼੍ਰੀ ਲਖਨੌਰ ਸਾਹਿਬ ਮੌਜੂਦ ਹਾਂ, ਜਿੱਥੇ ਮਾਤਾ ਗੁਜਰੀ ਜੀ ਦਾ ਪੇਕਾ ਪਰਿਵਾਰ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਨਾਨਕਾ ਪਰਿਵਾਰ ਇੱਥੇ ਮੌਜੂਦ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ 6 ਤੋਂ 7 ਮਹੀਨੇ ਦਾ ਸਮਾਂ ਬਤੀਤ ਕਰਕੇ ਗਏ ਆ। ਇੱਥੇ ਉਹਨਾਂ ਦੀਆਂ ਕਾਫੀ ਯਾਦਾਂ ਜੁੜੀਆਂ ਹੋਈਆਂ। ਇਤਿਹਾਸ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਥੋਂ ਇਤਿਹਾਸ ਇਹ ਸ਼ੁਰੂ ਹੁੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਘੋੜਸਵਾਰੀ ਜਿਹੜੀ ਆਪਣੀ ਹੈ ਇੱਥੋਂ ਸ਼ੁਰੂ ਕੀਤੀ ਸੀ ਸਿੱਖਣੀ। ਹੋਰ ਐਸੀਆਂ ਚੀਜ਼ਾਂ, ਹੋਰ ਐਸਾ ਇਤਿਹਾਸ ਜੋ ਅਸੀਂ ਗ੍ਰੰਥੀ ਸਿੰਘ ਹੋਣਾਂ ਕੋਲ ਜਾਣਾਂਗੇ। ਪਹਿਲਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਇੱਕ ਸ਼ਾਂਤੀ ਭਰਿਆ ਮਾਹੌਲ ਹੈ ਇੱਥੇ। ਮਨ ਨੂੰ ਜੋ ਸਕੂਨ ਇੱਥੋਂ ਮਿਲ ਰਿਹਾ, ਸ਼ਾਇਦ ਹੋਰ ਐਸੇ ਦਰ ਨਹੀਂ ਹੈ। ਪਹਿਲਾਂ ਤਾਂ ਇਹ ਤਸਵੀਰਾਂ ਦੇਖੋ ਜਿੱਥੇ ਗੁਰੂ ਘਰ ਦੇ ਵਿੱਚ ਇੱਕ ਅਨੋਖੀ ਸ਼ਾਂਤੀ ਹੈ। ਸ਼ਸਤਰਾਂ ਦੀ ਗੱਲ ਕਰੀਏ, ਇੱਕ ਸੁੰਦਰਤਾ ਦੀ ਜੀ ਗੱਲ ਕਰਦੇ ਹਾਂ, ਕਿਉਂਕਿ ਜਿੱਥੇ ਗੁਰੂ ਮਹਾਰਾਜ ਪ੍ਰਕਾਸ਼ ਹੋਵੇ ਉੱਥੇ ਤਾਂ ਸੁੰਦਰਤਾ, ਮਨ ਨੂੰ ਸਕੂਨ, ਸ਼ਾਂਤੀ ਹਰ ਚੀਜ਼ ਹੀ ਮਿਲਦੀ ਹੈ, ਹਰ ਦੁੱਖ ਦਰਦ ਟੈਨਸ਼ਨਾਂ ਦੂਰ ਹੋ ਜਾਂਦੀਆਂ ਨੇ। ਪਰ ਆਖਰਕਾਰ ਕੁਝ ਸਵਾਲ ਐਸੇ ਵੀ ਹੁੰਦੇ ਨੇ ਜੋ ਸਾਨੂੰ ਖੁਦ ਤੋਂ ਪੁੱਛਣੇ ਚਾਹੀਦੇ ਹੈ ਕਿ ਆਖਰਕਾਰ ਬੱਚੇ ਸਿੱਖੀ ਤੋਂ ਕਿਉਂ ਭਟਕ ਰਹੇ ਨੇ। ਜੇਕਰ 7 ਸਾਲ ਦੇ ਕਰੀਬ ਕਰੀਬ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਆ ਕੇ ਆਪਣੀਆਂ ਐਸੇ ਇਤਿਹਾਸ ਸਿਰਜ ਸਕਦੇ ਨੇ, ਛੋਟੇ ਸਾਹਿਬਜ਼ਾਦੇ ਸ਼ਹਾਦਤਾਂ ਦੇ ਸਕਦੇ ਨੇ, ਤਾਂ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਕੀ ਹੋਇਆ ਕਿ ਅਸੀਂ ਰਜਾਈਆਂ 'ਚ ਹੀ ਬੈਠੇ ਹਾਂ ਜਾਂ ਗਰਮੀ ਦੇ ਵਿੱਚ ਸਾਨੂੰ ਧੁੱਪ ਚੁੱਭਦੀ ਹੈ, ਨਾ ਤਾਂ ਅਸੀਂ ਘੋੜਸਵਾਰੀ ਕਰ ਪਾ ਰਹੇ ਹਾਂ, ਅਸੀਂ ਤਿਆਰ ਬਰ ਤਿਆਰ ਨਹੀਂ ਹਾਂ। ਕਹਿ ਸਕਦੇ ਹਾਂ ਕਿਤੇ ਨਾ ਕਿਤੇ ਅਸੀਂ ਗੁਰੂ ਤੋਂ ਟੁੱਟਦੇ ਜਾ ਰਹੇ ਹਾਂ, ਤਾਂ ਜੋ ਹਰ ਪਾਸੇ ਟੁੱਟਦੇ ਜਾ ਰਹੇ। ਸਾਡੇ ਨਾਲ ਮਲਕੀਤ ਸਿੰਘ ਗ੍ਰੰਥੀ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਬਾਬਾ ਜੀ, ਇੱਥੇ ਅਸਥਾਨ ਤੇ ਪਹੁੰਚੇ ਹਾਂ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਦਰਸ਼ਨ ਕਰਨ ਦਾ ਸਬੱਬ ਬਣਿਆ ਤਾਂ ਮੈਂ ਚਾਹਿਆ ਕਿ ਇੰਟਰਵਿਊ ਰਾਹੀਂ ਸੰਗਤਾਂ ਦੇ ਵੀ ਦਰਸ਼ਨ ਕਰਾਏ ਤੇ ਇਤਿਹਾਸ ਬਾਰੇ ਜਾਣੂ ਕਰਾਇਆ ਜਾਵੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਕਦ ਆਉਂਦੇ ਨੇ, ਕਿਸ ਤਰੀਕੇ ਸਮਾਂ ਬਤੀਤ ਹੁੰਦਾ ਹੈ, ਕੀ ਕੀ ਯਾਦਾਂ ਰਹੀਆਂ ਨੇ ਇੱਥੇ ਜੀ?
ਗੁਰੂ ਗੋਬਿੰਦ ਸਿੰਘ ਮਹਾਰਾਜ ਤਕਰੀਬਨ 1672-73 ਦੇ ਵਿੱਚ ਇੱਥੇ ਆਏ ਨੇ ਜੀ, ਤੇ ਇੱਥੇ ਮਹਾਰਾਜ ਨੇ ਬੜੀ ਖੇਡਾਂ ਖੇਡੀਆਂ ਉਸ ਸਮੇਂ ਦੇ ਵਿੱਚ ਬੱਚਿਆਂ ਦੇ ਨਾਲ, ਬੱਚਿਆਂ ਨੂੰ ਜੋੜਨਾ।
ਆਲੇ ਦੁਆਲੇ ਤਕਰੀਬਨ ਪਿੰਡਾਂ ਦੇ ਵਿੱਚ ਮਹਾਰਾਜ ਜਾਂਦੇ ਤੇ ਕੋਈ ਬੁਲਾਉਂਦਾ ਤਾਂ ਉਹਨਾਂ ਨੂੰ ਤਾਰਨ ਜਾਂਦੇ, ਘਰਾਂ ਦਰਸ਼ਨ ਮਤਲਬ ਚਰਨ ਪਾਉਣ ਜਾਂਦੇ ਤੇ ਮਹਾਰਾਜ। ਉਹ ਗੁਰੂਆਂ ਦੀ ਤਾਂ ਖੇਡ ਗੁਰੂਆਂ ਦੀ ਹੋਈ ਜੀ। ਗੁਰੂ ਦਾ ਇਤਿਹਾਸ ਤਾਂ ਬਸ ਇਹੀ ਤੁਹਾਨੂੰ ਮੈਂ ਦੱਸਿਆ, ਜਿਹੜਾ ਮਹਾਰਾਜ ਰਹੇ ਇੱਥੇ, ਬੱਚੇ ਨਾਲ ਖੇਡਾਂ ਖੇਡਣੀਆਂ, ਬਾਕੀ ਪਿੰਡਾਂ ਦੇ ਵਿੱਚ ਜਾਣਾ, ਲੋਕਾਂ ਨੂੰ ਤਾਰਨਾ, ਸਿੱਧੇ ਰਾਹ ਪਾਉਣਾ ਹੈ ਜੀ। ਇਹ ਮਹਾਰਾਜ ਨੇ ਇੱਥੇ ਇਹੀ ਕੌਤਕ ਕਰੇ ਨੇ। ਜਿਵੇਂ ਹੁਣ ਭਾਨੋ ਖੇੜੀ ਸੀ, ਕੋਈ ਸਰਪ ਸੀ, ਪਿਛਲੇ ਜਨਮ ਦਾ ਕੋਈ ਰਾਖਸ਼, ਉਹ ਲੋਕਾਂ ਨੂੰ ਘੇਰਦਾ ਤਾ ਅਤੇ ਫਿਰ ਉਹ ਮਹਾਰਾਜ ਨੂੰ ਦੱਸਣਾ ਕੀਤਾ ਵੀ ਮਹਾਰਾਜ ਤੁਹਾਨੂੰ ਤੰਗ ਕਰਦਾ, ਰਸਤਾ ਘੇਰਦਾ। ਉਹਦਾ ਉਧਾਰ ਮਹਾਰਾਜ ਨੇ ਕਰਿਆ ਉੱਥੇ ਭਾਨੋ ਖੇੜੀ ਦੇ ਵਿੱਚ। ਇਸ ਤਰ੍ਹਾਂ ਦੇ ਕੌਤਕ ਮਹਾਰਾਜ ਕਰਦੇ ਰਹੇ ਨੇ।
ਛੋਟੀ ਉਮਰ ਦੇ ਵਿੱਚ ਹੀ।
ਛੋਟੀ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਇੱਥੋਂ ਹੀ ਮਹਾਰਾਜ ਨੇ ਸਮਝ ਇਹ ਕੌਤਕ ਇੱਥੋਂ ਰਚਨੇ ਸ਼ੁਰੂ ਕਰ ਦਿੱਤੇ ਸੀ। ਜਦੋਂ ਇੱਥੇ ਮਹਾਰਾਜ ਨੂੰ ਕੋਈ ਕਹਿੰਦਾ ਜੀ ਮਹਾਰਾਜ ਸਾਡੇ ਆਓ, ਜਿਵੇਂ ਨਨੇੜਾ ਹੋਰ ਨੇੜੀ ਹੇਰ ਪਿੰਡਾਂ ਦੇ ਵਿੱਚ ਨੇੜੇ ਤੇੜੇ ਜਾਣਾ, ਫਿਰ ਮਹਾਰਾਜ ਕਹਿੰਦੇ ਕੋਈ ਨਹੀਂ ਭਾਈ ਆਵਾਂਗੇ, ਵੀ ਸਾਡੇ ਕੋਲ ਅਜੇ ਕੋਈ ਸਵਾਰੀ ਨਹੀਂ ਹੈ। ਫਿਰ ਮਾਮਾ ਕਿਰਪਾਲ ਚੰਦ ਜੀ ਘੋੜੇ ਲੈ ਕੇ ਆਏ ਅਨੰਦਪੁਰ ਸਾਹਿਬ ਤੋਂ। ਜਦੋਂ ਮਹਾਰਾਜ ਘੋੜਾ ਆ ਗਿਆ, ਫਿਰ ਮਹਾਰਾਜ ਇੱਥੇ ਹੀ ਸਮਝ ਘੋੜ ਸਵਾਰੀ ਸ਼ੁਰੂ ਕਰੀ ਮਹਾਰਾਜ ਨੇ।
ਛੋਟੀ ਉਮਰ ਤੋਂ ਨੀਲਾ ਘੋੜਾ ਨਾਲ ਹੀ ਸੀਗਾ ਜੀ।
ਦੇਖੋ ਨੀਲਾ ਘੋੜਾ, ਹੁਣ ਨੀਲਾ ਘੋੜਾ ਤਾਂ ਨਹੀਂ ਕਹਿ ਸਕਦੇ ਆਪਾਂ ਜੀ, ਉਹ ਤਾਂ ਬਾਅਦ 'ਚ ਵੀ ਮਹਾਰਾਜ ਕੋਲ ਘੋੜੇ ਆਉਂਦੇ ਰਹੇ ਨੇ, ਕਿਉਂਕਿ ਸੰਗਤਾਂ ਭੇਟ ਕਰਦੀਆਂ ਰਹੀਆਂ ਮਹਾਰਾਜ ਨੂੰ। ਅਤੇ ਬਚਪਨ ਦੇ ਵਿੱਚ ਫਿਰ ਇੱਥੋਂ ਮਹਾਰਾਜ ਨੇ ਘੋੜੇ 'ਤੇ ਹੀ ਜਾਣਾ ਜਿੱਥੇ ਵੀ ਜਾਣਾ।
ਕਿਆ ਬਾਤ।
ਹਾਂ ਜੀ।
ਇੱਥੇ ਜਦ ਗੁਰੂ ਗੋਬਿੰਦ ਸਿੰਘ ਜੀ ਪਹੁੰਚੇ, ਇੱਕ ਗੇਂਸਰ ਸਾਹਿਬ ਗੁਰਦੁਆਰਾ ਜਿੱਥੇ ਅੱਜ ਵੀ ਇਤਿਹਾਸ ਬਹੁਤ ਵੱਡਾ ਹੈ, ਇੱਥੇ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਲੰਬਾ ਸਮਾਂ ਤੁਸੀਂ ਇੱਥੇ ਬਤੀਤ ਕੀਤਾ ਹੈ, ਗ੍ਰੰਥੀ ਸਿੰਘ ਹੋਣ ਦੇ ਨਾਤੇ ਸੇਵਾ ਤੁਸੀਂ ਕਰ ਰਹੇ ਹੋ, ਮਨ ਨੂੰ ਕਿਸ ਤਰੀਕੇ ਸਕੂਨ ਮਿਲਦਾ ਹੈ, ਨਿੱਜੀ ਜ਼ਿੰਦਗੀ ਦੇ ਵਿੱਚ ਕੀ ਬਦਲਾਅ ਆਇਆ ਜਦੋਂ ਦਾ ਇਸ ਸਥਾਨ ਤੇ ਸੇਵਾ ਦਾ ਮੌਕਾ ਮਿਲਿਆ ਹੋਇਆ ਜੀ?
ਦੇਖੋ ਜੀ, ਅਸੀਂ ਤਾਂ ਮਤਲਬ ਬਚਪਨ ਤੋਂ ਹੀ ਇੱਧਰ ਲੱਗੇ ਹੋਏ, ਅਸੀਂ ਤਾਂ ਬਚਪਨ ਤੋਂ ਹੀ ਮਹਾਰਾਜ ਦੇ ਚਰਨਾਂ 'ਚ ਜੁੜ ਗਏ ਤੇ ਅਸੀਂ ਤਾਂ ਜਦ ਪਿੰਡਾਂ ਦੇ ਵਿੱਚ ਲੋਕਲ ਗੁਰਦੁਆਰਿਆਂ 'ਚ ਆਪਣਾ ਸੇਵਾ ਕਰਦੇ ਰਹੇ ਹਾਂ। ਫਿਰ ਹੌਲੀ ਹੌਲੀ ਐਸਾ ਬਣਿਆ, ਸਾਨੂੰ ਤਾਂ ਪਤਾ ਵੀ ਨਹੀਂ ਵੀ ਇੱਥੇ ਅਸੀਂ ਲੱਗਣਾ, ਨੌਕਰੀ ਕਰਨੀ ਹੈ, ਅਤੇ ਮਹਾਰਾਜ ਦੀ ਕਿਰਪਾ ਹੋਈ, ਇੱਥੇ ਆਪਣਾ ਗ੍ਰੰਥੀ ਦੀ ਡਿਊਟੀ ਮਿਲ ਗਈ, ਨਿਭਾ ਰਹੇ ਹਾਂ ਜੀ। ਅਤੇ ਮੈਂ ਕਹਿ ਸਕਦਾ ਵੀ ਆਪਾਂ ਨੂੰ ਜਦੋਂ ਆਪਾਂ ਇੱਥੇ ਡਿਊਟੀ ਸੰਭਾਲੀ ਹੈ, ਵੀ ਆਪਾਂ ਬੜੇ ਗਰੀਬ ਪਰਿਵਾਰ ਦੇ ਗੱਲ ਸੰਬੰਧਿਤ ਹੈ, ਪਰ ਅੱਜ ਮੈਂ ਨਹੀਂ ਕਹਿੰਦਾ ਵੀ ਅੱਜ ਮਹਾਰਾਜ ਨੇ ਰੰਗ ਲਾਏ ਪਏ ਹੈ। ਅੱਜ ਕਿਸੇ ਚੀਜ਼ ਦੀ ਮੇਰੇ ਕੋਲ ਕਮੀ ਨਹੀਂ ਹੈਗੀ। ਮੈਨੂੰ ਤਾਂ ਇੱਥੋਂ ਬਹੁਤ ਕੁਛ ਪ੍ਰਾਪਤ ਹੋਇਆ, ਸਕੂਨ ਹੈ। ਸੰਗਤ ਆਉਂਦੀ ਹੈ, ਇੱਥੇ ਬੈਠਦੀ ਹੈ, ਉਹ ਕਹਿੰਦੇ ਜੀ ਇੱਥੇ ਬੜਾ ਸਕੂਨ ਹੈ, ਬੜਾ ਮਤਲਬ ਇਕਾਂਤ ਹੈ, ਬੜਾ ਆਨੰਦ ਆਉਂਦਾ ਬੈਠ ਕੇ ਇੱਥੇ।
ਮੈਂ ਵੀ ਅੱਜ ਅੰਮ੍ਰਿਤਸਰ ਸਾਹਿਬ ਤੋਂ ਇੱਥੇ ਪਹੁੰਚਿਆ ਨਾ, ਤਾਂ ਮੈਨੂੰ ਇੱਕ ਵੱਖਰੀ ਸ਼ਾਂਤੀ ਮਿਲੀ ਹੈ। ਹੋਰ ਵੀ ਧਾਰਮਿਕ ਸਥਾਨਾਂ ਤੇ ਮੈਂ ਹੋ ਕੇ ਆਇਆ, ਬਟ ਜਿਹੜੀ ਇੱਥੇ ਸ਼ਾਂਤੀ ਮਿਲੀ ਹੈ ਨਾ, ਕਿਉਂਕਿ ਕਾਫੀ ਵੱਡਾ ਸਥਾਨ ਹੈ, ਕਾਫੀ ਵੱਡੀ ਜਗ੍ਹਾ ਦੇ ਵਿੱਚ ਹੈ, ਤੇ ਅੰਦਰ ਵੜਦੇ ਆ ਸਾਰ ਮਹਾਰਾਜ ਦੇ ਦਰਬਾਰ ਦੇ ਅੰਦਰ ਵੜਿਆ ਤਾਂ ਮਤਲਬ ਮਨ ਦੇ ਵਿੱਚੋਂ ਜਿਵੇਂ ਲੱਗਦਾ ਜਿਵੇਂ ਭਾਰ ਹੀ ਖਤਮ ਹੋ ਗਿਆ, ਦੁੱਖ ਦਰਦ ਸਾਰੇ ਦੂਰ ਹੀ ਹੋ ਗਏ ਨੇ।
ਮੈਂ ਕਿਹਾ ਜੀ ਬੜੀ ਸ਼ਾਂਤੀ ਹੈ, ਇਹ ਸੰਗਤ ਵੀ ਗੱਲ ਕਰਦੀ ਹੈ ਵੀ ਬਾਬਾ ਜੀ ਇੱਥੇ ਬੈਠ ਕੇ ਨਾ ਬੜਾ ਮਨ ਨੂੰ ਸਕੂਨ ਮਿਲਦਾ, ਬੜੀ ਸ਼ਾਂਤੀ ਆਉਂਦੀ ਹੈ, ਵੀ ਇੱਥੋਂ ਜੀਅ ਕਰਦਾ ਵੀ ਇੱਥੇ ਬੈਠੇ ਰਹੀਏ ਮਹਾਰਾਜ ਚਰਨਾਂ 'ਚ, ਇੰਨੀ ਸ਼ਾਂਤੀ ਇੱਥੋਂ ਸਾਨੂੰ ਪ੍ਰਾਪਤ ਹੁੰਦੀ ਹੈ।
ਜੀ।
ਅੱਜ ਤਾਂ ਉਸ ਸਮੇਂ ਤੋਂ ਸੰਗਤ ਬਹੁਤ ਥੋੜ੍ਹੀ ਆਉਂਦੀ ਸੀ ਜੀ, ਹੁਣ ਤਾਂ ਸੰਗਤ ਬਹੁਤ ਜਿਉਂ ਜਿਉਂ ਪਤਾ ਲੱਗ ਰਿਹਾ। ਪਹਿਲਾਂ ਤਾਂ ਕਾਫੀ ਟਾਈਮ ਮਤਲਬ ਸੰਗਤ ਨੂੰ ਪਤਾ ਹੀ ਨਹੀਂ ਤਾ ਸਥਾਨ ਦਾ, ਹੁਣ ਤਾਂ ਜਿਉਂ ਜਿਉਂ ਪਤਾ ਲੱਗਦਾ ਤਾਂ ਸੰਗਤ ਬੜੀ ਆਉਂਦੀ ਹੈ। ਬੱਸਾਂ ਸਾਰੀ ਸੰਗਤ ਦਿੱਲੀ ਹੋਰ ਇੱਧਰ ਅੰਮ੍ਰਿਤਸਰ ਅਤੇ ਹੋਰ ਪੰਜਾਬ ਦੇ ਵਿੱਚੋਂ ਬੜੀ ਸੰਗਤ ਆਉਂਦੀ ਹੈ। ਹੁਣ ਜਿਹੜੀ ਸੰਗਤ ਹਜ਼ੂਰ ਸਾਹਿਬ ਜਾਂਦੀ ਹੈ, ਉੱਥੇ ਲਖਨੌਰ ਸਾਹਿਬ ਦਾ ਨਾਂ ਆਉਂਦਾ ਅਰਦਾਸ ਦੇ ਵਿੱਚ, ਉਹ ਫਿਰ ਉਹ ਸੁਣਦੇ ਨੇ, ਪੁੱਛਦੇ ਨੇ ਵੀ ਲਖਨੌਰ ਸਾਹਿਬ ਹੈ ਕਿੱਥੇ, ਫਿਰ ਸੰਗਤ ਇੱਥੇ ਦਰਸ਼ਨ ਕਰਕੇ ਜਾਂਦੀ ਹੈ ਜੀ। ਵਾਰ ਵਾਰ ਆਉਂਦੀ। ਜਿਹੜੀ ਸੰਗਤ ਇੱਕ ਵਾਰ ਆ ਗਈ, ਤਕਰੀਬਨ ਆਏ ਸਾਲ ਸੰਗਤ ਬੱਸਾਂ ਲੈ ਕੇ ਆਏ ਸਾਲ ਆਉਂਦੇ, 10-10 ਬੱਸਾਂ ਇਕੱਠੀਆਂ ਸੰਗਤ ਲੈ ਕੇ ਆਉਂਦੀ।
ਵਡਭਾਗਾ ਮਹਿਸੂਸ ਕਰਦੇ ਹੋਵੋਗੇ, ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਉਹਨਾਂ ਦੀ।
ਹੋਰ ਇੱਦਾਂ ਵਡਭਾਗਾ ਹੋ ਕਿਆ ਸਮਾਂ ਹੋਇਆ ਜੀ। ਫਿਰ ਤਾਂ ਕਹਿੰਦੇ ਵੀ ਮਹਾਰਾਜ ਨੇ ਸਾਡੀ ਬਾਂਹ ਫੜੀ, ਧੰਨ ਹੈ ਮਹਾਰਾਜ। ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਜੀ, ਜਿਹਨੇ ਮਹਾਰਾਜ ਨੇ ਆਪਣੇ ਚਰਨਾਂ ਨਾਲ ਲਾ ਰੱਖਿਆ ਜੀ ਇੰਨੇ ਸਾਲ 'ਤੇ। ਔਰ ਇੱਥੇ ਹੀ ਮੇਰੇ ਖਿਆਲ 30 ਸਾਲ ਹੋ ਗਏ ਮਹਾਰਾਜ ਨੇ ਇੱਥੇ ਹੀ ਸੇਵਾ ਲੈ ਰਹੇ, ਇੱਥੇ ਹੀ ਸੇਵਾ ਲੈ ਰਹੇ ਨੇ ਮਹਾਰਾਜ।
30 ਸਾਲ ਤੋਂ ਸੇਵਾ ਕਰ ਰਹੇ ਹੋ। 30 ਸਾਲ ਤੋਂ ਬਹੁਤ ਕੁਝ ਦੇਖਿਆ ਹੋਊਗਾ ਸੰਗਤ ਦਾ, ਕਿਉਂਕਿ ਵੱਖ-ਵੱਖ ਸ਼ਹਿਰਾਂ ਤੋਂ ਇੱਥੇ ਸੰਗਤ ਆਉਂਦੀ ਹੈ, ਦੂਰ ਦਰਾਡਿਓ। ਸੰਗਤ ਜਦ ਇੱਥੇ ਪਹੁੰਚਦੀ ਹੈ, ਕੁਝ ਸੰਗਤ ਮੱਥਾ ਟੇਕ ਕੇ ਚਲੀ ਜਾਂਦੀ ਹੋਏਗੀ, ਕੁਝ ਸੰਗਤ 2-2 ਘੰਟੇ ਵੀ ਬੈਠੀ ਰਹਿੰਦੀ ਹੋਏਗੀ, ਕੁਝ ਸੰਗਤ ਦੇ ਵੱਖ-ਵੱਖ ਰੁਝਾਨ ਹੁੰਦੇ ਆ, ਚਲੇ ਜਾਂਦੀ ਹੈ, ਰੁਕ ਜਾਂਦੀ ਹੈ, ਤੁਹਾਡੇ ਨਾਲ ਵਿਚਾਰ ਸਾਂਝੇ ਵੀ ਹੁੰਦੇ ਹੋਣਗੇ। ਕਿਵੇਂ ਦੇਖਦੇ ਹੋ, ਕੀ ਕੀ ਗੱਲਾਂ ਹੁੰਦੀਆਂ ਜੋ ਤੁਹਾਨੂੰ ਲੱਗਦਾ ਵੀ ਸੱਚੀ ਇਸ ਚੀਜ਼ਾਂ 'ਚ ਫਰਕ ਆਉਣਾ ਚਾਹੀਦਾ?
ਦੇਖੋ ਜੀ, ਇੱਥੇ ਸੰਗਤ ਜਿਹੜੀ ਦਰਸ਼ਨ ਕਰਨ ਆਉਂਦੀ ਹੈ, ਤਕਰੀਬਨ ਹੁਣ ਸਾਡੇ ਐਤਵਾਰ ਨੂੰ ਸੰਗਤ ਬੜੀ ਲੱਗ ਗਈ ਹੁਣ। ਹੁਣ ਜਿਉਂ ਜਿਉਂ ਸੰਗਤ ਕਹਿੰਦੀ ਵੀ ਇੱਥੇ ਇੱਦਾਂ ਹੋਣਾ ਚਾਹੀਦਾ। ਹੁਣ ਐਤਵਾਰ ਨੂੰ ਸਾਡੇ ਕੋਈ ਦੀਵਾਨ ਨਹੀਂ ਸਜਦਾ, ਹੁਣ ਐਤਵਾਰ ਨੂੰ ਸਾਡੇ ਦੀਵਾਨ ਸਜਦਾ। ਪਹਿਲਾਂ ਰਾਗੀ ਸਿੰਘ, ਫਿਰ ਢਾਡੀ ਸਿੰਘ, ਫਿਰ ਪਿੰਡ ਦੀਆਂ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ। ਤਕਰੀਬਨ ਸੰਗਤ ਜਿਹੜੀ ਹੈ ਵਧੇ ਰਹੀ ਹੈ ਇਸ ਸਥਾਨ 'ਤੇ। ਬਾਕੀ ਸੰਗਤ ਦੀਆਂ ਜੀ ਮਨੋਕਾਮਨਾ ਜੇ ਭਾਨ ਪੂਰੀਆਂ ਹੁੰਦੀਆਂ ਨੇ, ਸੰਗਤ ਆਟੋਮੈਟਿਕਲੀ ਆਉਂਦੀ ਹੈ ਵੀ ਸਾਨੂੰ ਉੱਥੋਂ ਮਹਾਰਾਜ। ਹੁਣ ਜੇ ਕਈ ਆਉਂਦੇ ਨੇ, ਕਿਸੇ ਦੇ ਧੀ ਪੁੱਤ ਨਹੀਂ ਹੁੰਦਾ, ਉਹ ਕਹਿੰਦਾ ਜੀ ਸਾਨੂੰ 20 ਸਾਲ ਬਾਅਦ ਇੱਥੋਂ ਮਿਲਿਆ, ਉਹ ਸੰਗਤ ਇੱਥੇ ਆਉਂਦੀ ਹੈ।
ਕੀ ਬਾਤ ਹੈ।
ਇੱਕ ਦਿੱਲੀ ਤੋਂ ਆਈ ਸੰਗਤ, ਕਹਿੰਦੇ ਸਾਡੇ ਬੱਚਾ ਨਹੀਂ ਤਾ ਜੀ, ਇੱਥੇ ਅਰਦਾਸ ਕਰਾ ਕੇ ਗਏ ਤੇ ਬੱਚਾ ਤਕੜਾ ਹੋ ਰਿਹਾ ਤਾ, ਕਹਿੰਦੇ ਜੀ ਇਹ ਸਾਨੂੰ ਇੱਥੋਂ ਮਿਲਿਆ, ਇੱਥੋਂ ਹੀ ਅਸੀਂ ਸਾਰੇ ਫਿਰ ਲਏ ਅਤੇ ਇੱਥੋਂ ਬੱਚਾ ਦੀ ਦਾਤ ਪ੍ਰਾਪਤ ਹੋਈ।
ਸਰੋਵਰ ਬਾਰੇ ਵੀ ਦੱਸ ਰਹੇ ਸੀ ਤੁਸੀਂ ਜੀ।
ਸਰੋਵਰ ਜੀ ਪੁਰਾਣਾ, ਮਤਲਬ ਇੱਕ ਸੰਤ ਮਹਾਂਪੁਰਸ਼ ਰਹਿੰਦੇ ਸੰਤ ਬਾਬਾ ਗੁਰਚਰਨ ਸਿੰਘ ਪਹਿਲਾਂ, ਉਹ ਥੋੜ੍ਹੀ ਥੋੜ੍ਹੀ ਮਿੱਟੀ ਉੱਥੋਂ ਪੱਟਦੇ ਤੇ ਕਹਿੰਦੇ ਭਾਈ ਇੱਥੇ ਕੋਈ ਆਉਣ ਵਾਲੇ ਸਮੇਂ 'ਚ ਸਰੋਵਰ ਬਣੇਗਾ। ਹੌਲੀ ਹੌਲੀ ਉਹ ਮਿੱਟੀ ਕੱਢੀ ਜਾਂਦੇ, ਉਹਨੂੰ ਸੰਗਤ ਵੀ ਕਹਿੰਦੇ ਬਾਬਾ ਜੀ ਤੁਸੀਂ ਕਿੰਨੀ ਕੁ ਮਿੱਟੀ ਕੱਢ ਲਓਗੇ ਇਕੱਲੇ? ਕਹਿੰਦੇ ਭਾਈ ਆਉਣੇ ਵਾਲੇ ਸਮੇਂ 'ਚ ਇੱਥੇ ਸਰੋਵਰ ਬਣਨਾ, ਬਣ ਜਾਣਾ, ਸਭ ਕੁਝ ਹੋ ਜਾਣਾ। ਅੱਜ ਉਹ ਸਰੋਵਰ ਬਣਿਆ ਹੋਇਆ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ, ਬਾਬਾ ਜੀ ਨੇ ਬਣਾਇਆ ਸਮਝ।
ਕੀ ਬਾਤ।
ਹਾਂ,
ਸੰਗਤ ਅੱਜ ਸਿੱਖੀ ਤੋਂ, ਕੁਝ ਨੌਜਵਾਨ ਪਨੀਰੀ ਦੀ ਗੱਲ ਕਰਦੇ, ਨਵੀਂ ਪਨੀਰੀ ਦੀ, ਦੂਰ ਵੀ ਹੈ ਸਿੱਖੀ ਤੋਂ, ਕੁਝ ਕੇਸ ਕਤਲ ਕਰਾ ਰਹੀ ਹੈ, ਕੁਝ ਗੁਰੂ ਤੋਂ ਬੇਮੁਖ ਹੋ ਰਿਹਾ ਹੈ। ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਕਾਰਨ ਕੀ ਸਮਝਦੇ ਹੋ ਇਸ ਦੇ ਪਿੱਛੇ?
ਦੇਖੋ ਸਿੱਖੀ 'ਤੇ ਜਿਹੜੇ ਬੱਚੇ ਕੇਸ ਕਟਾਰੇ ਪਤਿਤ ਹੋ ਰਹੇ, ਪਰ ਸ਼ਰਧਾ ਤਾਂ ਉਹਨਾਂ ਦੀ ਹੈ ਅੰਦਰ, ਭਾਵਨਾ ਤਾਂ ਹੈ, ਲੇਕਿਨ ਹੁਣ ਪਤਾ ਨਹੀਂ ਕੀ ਰੁਝਾਨ ਬਣ ਗਿਆ ਅੱਜ ਕੱਲ੍ਹ ਬੱਚਿਆਂ ਨੂੰ, ਮਤਲਬ ਕੇਸ ਦਾੜ੍ਹੀ ਰੱਖਣੀ ਨਹੀਂ ਚਾਹੁੰਦੇ। ਉਹ ਭਾਵਨਾ ਹੈ ਅੰਦਰ, ਭਾਵਨਾ ਹੈ ਗੁਰੂ ਘਰ ਦੀ, ਮੰਨਦੇ ਵੀ ਹੈ, ਪਰ ਕੇਸਰ ਦਾੜ੍ਹੀ ਰੱਖ ਕੇ ਕੋਈ ਰਾਜੀ ਨਹੀਂ ਹੈਗਾ। ਇੱਕ ਤਾਂ ਪਤਾ ਕਿਆ ਜੀ, ਹੁਣ ਲੋਕ ਜਿਹੜੇ ਤਕਰੀਬਨ ਹੋਰ ਪੰਥਾਂ ਨਾਲ ਜੁੜ ਰਹੇ ਨੇ, ਉਹ ਕਹਿੰਦੇ ਵੀ ਐਸਾ ਸਾਨੂੰ ਦੱਸੋ ਜਿਹਦੇ ਵਿੱਚ ਕੋਈ ਪਾਬੰਦੀ ਨਾ ਹੋਵੇ।
ਜਿਵੇਂ ਹੁਣ ਸਰਸੇ ਵਾਲੇ ਹੋ ਗਏ, ਬਿਆਸ ਵਾਲੇ ਹੋ ਗਏ, ਹੋਰ ਹੋ ਗਏ। ਹੁਣ ਸਾਡੇ ਇੱਕ ਕੱਲ੍ਹ ਮੇਰੇ ਇੱਕ ਮੁੰਡੇ ਦੀ ਬਾਤ ਚੱਲ ਰਹੀ ਸੀ, ਕਹਿੰਦਾ ਮੈਨੂੰ ਘਰ ਦੇ ਕਹਿਣ ਲੱਗੇ ਵੀ ਤੂੰ ਕੋਈ ਉਹ ਧਾਰਨ ਕਰ ਲੈ, ਵੀ ਕਹਿੰਦੇ ਵੀ ਐਸਾ ਕਰ ਲੈ ਵੀ ਤੂੰ ਜਿਹਦੇ ਵਿੱਚ ਕੋਈ ਪਾਬੰਦੀ ਨਾ ਹੋਵੇ। ਹੁਣ ਉਹ ਜਿਹੜੇ ਦੂਰੇ ਧਰਮ ਹੈ ਉਹਨਾਂ ਵਿੱਚ ਕੋਈ ਪਾਬੰਦੀ ਤਾਂ ਹੈ ਨਹੀਂ, ਉਹ ਲੋਕ ਉੱਧਰ ਨੂੰ ਚਲੀ ਜਾਂਦੇ, ਇੱਧਰ ਪਾਬੰਦੀਆਂ ਨੇ, ਥੋੜ੍ਹੀ ਸੀ ਮਹਾਰਾਜ ਦੀ ਉਹ ਹੈ, ਇੱਧਰ ਕੋਈ ਆਉਣਾ ਨਹੀਂ ਚਾਹੁੰਦਾ।
ਐਸ਼ੋ ਪ੍ਰਸਤੀ ਵੀ ਚਾਹੀਦੀ ਹੈ ਤੇ ਗੁਰੂ ਦਾ ਲੜ ਵੀ ਚਾਹੀਦਾ।
ਹਾਂ, ਐਸ਼ੋ ਪ੍ਰਸਤੀ ਵੀ ਚਾਹੀਦੀ ਹੈ। ਹੁਣ ਉਹ ਗੁਰੂ ਦੀ ਮਰਿਆਦਾ ਵੀ ਰੱਖਣੀ ਔਖੀ ਹੈ। ਹੁਣ ਗੁਰੂ ਤਾਂ ਕਹਿੰਦਾ ਨਹੀਂ ਹੈ। ਹੁਣ ਇਹੀ ਗੱਲ ਹੈ, ਹੁਣ ਲੋਕ ਪਹਾੜਾਂ ਦੇ ਵਿੱਚ ਜਾਣਾ ਜ਼ਿਆਦਾ ਪਸੰਦ ਕਰਦੇ ਨੇ, ਸੈਰਗਾਹ। ਜੇ ਹੁਣ ਹੇਮਕੁੰਟ ਸਾਹਿਬ ਵੀ ਆਪਾਂ ਜਾਂਦੇ ਹਾਂ, ਮਨੀਕਰਨ ਸੰਗਤ ਜਾਂਦੀ ਹੈ ਨਾ, ਉੱਥੇ ਵੀ ਲੋਕਾਂ ਨੇ ਜ਼ਿਆਦਾ ਸੈਰਗਾਹ ਹੀ ਬਣਾ ਲਈ, ਘੁੰਮਣ ਜਾਣ ਵਾਲਾ ਕੰਮ ਹੋ ਗਿਆ।
ਘੁੰਮਣ ਜਾਂਦੇ।
ਇਹ ਨਹੀਂ ਹੈ ਵੀ ਅੰਦਰ ਭਾਵਨਾ ਵੀ ਮਹਾਰਾਜ ਕਾ ਤਪ ਸਥਾਨ ਹੈ ਪਿਛਲੇ ਜਨਮ ਦਾ, ਜਾ ਕੇ ਆਈਏ। ਆਪਾਂ ਪਹਾੜਾਂ ਦੇ ਵਿੱਚ ਬਰਫ਼ ਦੇਖਣੀ ਜੀ, ਘੁੰਮੋ ਫਿਰੋ, ਬਸ ਇਸ ਤਰ੍ਹਾਂ ਦਾ ਰੁਝਾਨ ਬੱਚਿਆਂ ਦੇ ਵਿੱਚ ਹੋ ਰਿਹਾ ਅੱਗੇ।
ਅੱਜ ਵੀ ਇਸ ਤਰ੍ਹਾਂ ਹੀ ਹੁੰਦਾ, ਮਣੀਕਰਨ ਸਾਹਿਬ ਦੀ ਘਰੋਂ ਕਹਿ ਕੇ ਜਾਂਦੇ, ਪਰ ਜ਼ਿਆਦਾਤਰ ਮਨਾਲੀ ਵਾਲੀ ਸਾਈਡ ਚੱਲ ਜਾਂਦੇ ਆ, ਦਰਸ਼ਨ ਵੀ ਨਹੀਂ ਕਰਦੇ ਕਈ ਸੰਗਤ।
ਬਿਲਕੁਲ ਜੀ, ਬਿਲਕੁਲ ਚਲੇ ਜਾਂਦੇ ਨੇ। ਪਤਾ ਨਹੀਂ ਕੁਦਰਤ ਵੱਲੋਂ, ਪਰਮੇਸ਼ਰ ਵੱਲੋਂ ਹੀ ਕਿਆ ਖੇਡ ਵਰਤ ਰਹੀ ਹੈ। ਇਹ ਕਲਯੁੱਗ ਦੀ ਨਿਸ਼ਾਨੀ ਹੈ, ਕਲਯੁੱਗ ਜ਼ਿਆਦਾ ਪ੍ਰਭਾਵ ਪਾ ਰਿਹਾ ਜੀ।
ਕਲਯੁੱਗ ਦੀ ਨਿਸ਼ਾਨੀ ਹੈ।
ਹੁਣ ਫਤਿਹਗੜ੍ਹ ਸਾਹਿਬ ਜੋੜ ਮੇਲਾ ਹੁੰਦਾ ਸਾਹਿਬਜ਼ਾਦਿਆਂ ਦਾ, ਮੈਨੂੰ ਲੱਗਦੀ ਹੈ ਬਹੁਤ ਬੰਦੇ ਉੱਥੇ ਮੱਥੇ ਹੀ ਨਹੀਂ ਟੇਕਦੇ, ਬਾਹਰ ਘੁੰਮ ਫਿਰ ਕੇ ਹੀ ਚਲੇ ਜਾਂਦੇ ਨੇ।
ਕਿ 3-3 ਘੰਟੇ ਲਾਈਨਾਂ ਚ ਕੌਣ
ਬਸ ਘੁੰਮਿਆ ਫਿਰਿਆ, ਇੱਧਰ ਨੂੰ ਗਏ, ਲੰਗਰ ਪਾਣੀ ਛਕਿਆ, ਆਪਣਾ ਚਲੇ ਆਏ। ਤੁਹਾਡੇ ਸਾਡੇ ਵਿੱਚ ਇਹ ਵੀ ਹੈ ਨਾ ਜੀ, ਹੁਣ ਅਸੀਂ ਨਾ ਤੋਂ ਅੱਗੇ ਕੋਈ ਸਕੂਲ ਕਾਲਜ ਕਮੇਟੀਆਂ ਨੂੰ ਖੋਲ੍ਹਣੇ ਚਾਹੀਦੇ, ਹੁਣ ਬੱਚਿਆਂ ਨੂੰ ਐਜੂਕੇਸ਼ਨ ਵਧੀਆ ਹੋਵੇ, ਬੱਚਿਆਂ ਨੂੰ ਕੁਛ ਸਿੱਖਿਆ ਮਿਲੇ, ਨਾ ਕੋਈ ਸਾਡੇ ਮੈਡੀਕਲ ਕੋਈ ਸਹੂਲਤਾਂ ਨੇ।
ਲੱਗਦਾ ਨਹੀਂ ਜਿਸ ਤਰੀਕੇ ਸਿੱਖਾਂ ਨਾਲ ਵਤੀਰਾ ਕੀਤਾ ਜਾਂਦਾ ਸਰਕਾਰ ਵੱਲੋਂ, ਕੁਝ ਬੱਚੇ ਡਰਦੇ ਵੀ ਹੋਣਗੇ ਕਿ ਅਸੀਂ ਸਿੱਖ ਫਿਰ ਬਣ ਕੇ ਕਰਨਾ ਹੀ ਕੀ ਹੈ, ਜਦ ਸਾਡੇ ਨਾਲ ਹੋਣਾ ਹੀ ਇਦਾਂ ਹੀ ਹੈ ਜੀ।
ਵਤੀਰਾ ਦੇਖੋ, ਜਿਨ੍ਹਾਂ ਨੇ ਨਹੀਂ ਡਰਨਾ ਤਾਂ ਡਰਦੇ ਨਹੀਂ ਜੀ। ਉਹ ਤਾਂ ਭਾਵੇਂ ਕਹਿੰਦੇ ਵੀ ਸਾਨੂੰ ਚਾਹੇ ਮਾਰ ਦਿਓ, ਜੋ ਮਰਜ਼ੀ ਹੋ ਜਾਵੇ, ਉਹ ਨਹੀਂ ਡਰਦੇ ਹੈਗੇ।
ਸਾਡੇ ਤੁਹਾਡੇ ਵਰਗੇ ਵੀ ਹੈਗੇ।
ਉਹ ਤਾਂ ਉਹਨਾਂ ਨੂੰ ਆਪਣਾ ਧਰਮ ਪਿਆਰਾ, ਉਹਨੂੰ ਕੋਈ ਜਾਨ ਪਿਆਰੀ ਨਹੀਂ ਹੈਗੀ। ਹੁਣ ਵੀ ਤੁਹਾਡੇ ਸਾਹਮਣੇ ਹੀ ਕੁਛ ਕਿਆ ਕੁਛ ਹੋ ਰਿਹਾ, ਜਿਹੜੇ ਡਰਦੇ ਨੇ ਡਰਦੇ ਨਹੀਂ। ਹੁਣ ਹਿਮਾਚਲ 'ਚ ਦੇਖੋ ਕਿਆ ਕੁਛ ਹੋ ਰਿਹਾ, ਪਰ ਜਿਹਨੇ ਨਹੀਂ ਡਰਨਾ ਨਹੀਂ ਡਰਨਾ।
ਹੁਣ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਕਿ ਇਹ ਸੰਗਤ ਜਿਹੜੀ ਸਿੱਖੀ ਤੋਂ ਦੂਰ ਵੀ ਜਾ ਰਹੀ ਹੈ ਜਾਂ ਜਿਹੜੀ ਇਸ ਸਥਾਨ ਤੇ ਦਰਸ਼ਨ ਵੀ ਕਰਨ ਵਾਲੀ ਹੈ, ਸਿੱਖੀ ਨਾਲ ਜੁੜੀ ਵੀ ਹੈ, ਹੋਰ ਸੋਸ਼ਲ ਮੀਡੀਆ ਦਾ ਯੁੱਗ ਆ ਗਿਆ, ਵੈਸਟਰਨ ਕਲਚਰ ਦਾ ਯੁੱਗ ਆ ਗਿਆ, ਸਾਰਾ ਕੁਝ ਦੇਖਦੇ ਹੋ ਤੁਸੀਂ ਹਰ ਰੋਜ਼, ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੰਗਤ ਨੂੰ ਸੁਨੇਹਾ ਇਹ ਹੈ ਜੀ, ਦੇਖੋ ਜਿਹੜੇ ਹੁਣ ਬੱਚੇ ਆ, ਆਪਣਾ ਮਾਂ ਬਾਪ ਨੂੰ ਬੱਚਿਆਂ ਨੂੰ ਉੱਧਰ ਜੋੜਨਾ ਚਾਹੀਦਾ। ਠੀਕ ਹੈ, ਤੁਸੀਂ ਕੋਈ ਗੱਲ ਨਹੀਂ, ਘੁੰਮੋ ਫਿਰੋ, ਕੋਈ ਬਾਤ ਨਹੀਂ, ਕੋਈ ਗੁਰੂ ਸਾਡੇ ਇਹ ਤਾਂ ਨਹੀਂ ਕਹਿੰਦੇ ਵੀ ਤੁਸੀਂ ਆਪਣੇ ਗੁਰੂ ਘਰ ਨਾਲ, ਗੁਰੂ ਨਾਲ ਤਾਂ ਜੁੜੋ, ਅੰਮ੍ਰਿਤ ਛਕੋ, ਸਿੰਘ ਸਜੋ ਹੈ ਜੀ। ਤਾਂ ਗੁਰੂ ਸਾਨੂੰ ਕੋਈ ਉਹ ਤਾਂ ਨਹੀਂ ਹੈ ਵੀ ਹੁਣ ਬੱਚਿਆਂ ਦੀ ਐਸ਼ ਪ੍ਰਸਤੀ ਵਿੱਚ ਜ਼ਿਆਦਾ ਕੰਮ ਹੋ ਗਿਆ। ਉਹ ਗੁਰਦੁਆਰੇ ਤੁਸੀਂ ਐਂ ਲਓ ਵੀ ਮੱਥਾ ਟੇਕਣ ਵੀ ਮਹਾਰਾਜ ਦਰਬਾਰ ਸਾਹਿਬ ਵੀ ਐਂ ਸਮਝਦੇ ਆ ਵੀ ਆਪਣੀ ਬੇਇੱਜ਼ਤੀ ਸਮਝਦੇ ਆ। ਕੋਈ ਪ੍ਰੋਗਰਾਮ ਹੋ, ਦੁਨੀਆ ਬਾਹਰ ਹੀ ਖੜ੍ਹੀ ਆ ਗੁਰਦੁਆਰੇ, ਜਦ ਜਾਣਗੇ ਜਦ ਵੀ ਹੁਣ ਅਰਦਾਸ ਸ਼ੁਰੂ ਹੋਣ ਲੱਗੀ, ਜਦ ਦਰਬਾਰ ਸਾਹਿਬ ਜਾਣਗੇ। ਇਸ ਤਰ੍ਹਾਂ ਦਾ ਰੁਝਾਨ ਦੁਨੀਆ ਦਾ ਬਣ ਗਿਆ। ਚੰਗੇ ਭਲੇ ਬੰਦੇ ਵੀ।
ਜਿਹੜੇ ਹੁਣ ਬੱਚੇ ਪਤਿਤ ਹੋ ਰਹੇ ਹੈ, ਹੁਣ ਸਾਡੀ ਜਿਹੜੀ ਸਿੱਖ ਕੌਮ ਹੈ, ਸ਼੍ਰੋਮਣੀ ਕਮੇਟੀ ਲਾ ਲਓ, ਬੱਚਿਆਂ ਨੂੰ ਅੱਗੇ ਇਹਨਾਂ ਨੂੰ ਲਿਆਉਣਾ ਚਾਹੀਦਾ ਅੱਗੇ ਵੀ ਭਾਈ ਤੁਸੀਂ ਗੁਰੂ ਵਾਲੇ ਬਣੋ, ਹਾਂਜੀ, ਆਪਣੇ ਗੁਰੂ ਨਾਲ ਜੁੜੋ।
ਪ੍ਰਚਾਰ ਦੀ ਕਮੀ ਹੈ,
ਪ੍ਰਚਾਰ ਦੀ ਕਮੀ ਤਾਂ ਜੀ ਹੈ ਵੀ ਹੈ, ਹੈ ਵੀ ਨਹੀਂ। ਹੁਣ ਜਿਹੜੇ ਬੱਚਿਆਂ ਨੂੰ ਗਾਈਡ ਨਹੀਂ ਨਾ ਕਰਿਆ ਜਾਂਦਾ ਥੋੜ੍ਹਾ ਸਾ ਇਹ ਵੀ ਹੁਣ ਪ੍ਰਚਾਰ ਪਰ ਹਾਂ, ਕਮੀ ਮਾਪੇ ਵਿੱਚ ਵੀ ਹੈ।
ਕਮੀ ਮਾਪਿਆਂ ਦੇ ਵਿੱਚ ਵੀ ਹੈ ਜੀ।
ਮਾਪੇ ਵੀ ਨਹੀਂ ਹੁਣ ਬੱਚਿਆਂ ਨੂੰ ਰੋਕਦੇ, ਉਹ ਕਹਿੰਦੇ ਕੋਈ ਨਹੀਂ, ਬੱਚਿਆਂ ਦੀ ਖਾਣ ਪੀਣ ਦੀ ਉਮਰ ਹੈ, ਆਪੋ ਹੋ ਜਾਣਗੇ। ਜਦ ਬੱਚਾ ਦੂਰ ਚਲੇ ਗਿਆ ਨਾ, ਬੱਚੇ ਦੀ ਅਸਲ ਮਾਨਾ ਬਚਪਨ ਤੋਂ ਹੀ ਜੇ ਲਾਈਨ ਬਣ ਜੇ ਫਿਰ ਬਣੀ ਰਹਿੰਦੀ ਹੈ। ਜੇ ਬਚਪਨ 'ਚ ਲਾਈਨ, ਫਿਰ ਬੜੇ ਜਾ ਕੇ ਤਾਂ ਲਾਈਨ ਔਖੀ ਹੈ ਬਣਨੀ।
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਸ ਸਥਾਨ ਦੇ ਇਤਿਹਾਸ ਦੇ ਨਾਲ ਨਾਲ ਕੁਝ ਐਸੀਆਂ ਗੱਲਾਂ ਜੋ ਜ਼ਰੂਰੀ ਸੀਗੀਆਂ, ਕਿਉਂਕਿ ਐਸੇ ਸਥਾਨ ਤੇ ਜਦ ਆਉਂਦੇ ਹਾਂ ਤਾਂ ਇਹ ਚੀਜ਼ਾਂ ਯਾਦ ਆਉਂਦੀਆਂ ਕਿ ਜੇਕਰ 6-7 ਸਾਲ ਦੇ ਕਰੀਬ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੰਨੇ ਵੱਡੇ ਇਤਿਹਾਸ ਰਚਾ ਸਕਦੇ ਆ, ਤਾਂ ਸਾਡੇ ਬੱਚੇ ਅੱਜ 20-20, 35-35 ਸਾਲ ਦੀ ਉਮਰ ਦੇ ਵਿੱਚ ਵੀ ਹੈ, ਜਿਹੜੇ ਨੌਜਵਾਨਾਂ ਦੀ ਗੱਲ ਕਰ ਲਈਏ ਤਾਂ ਉਹ ਕਿਤੇ ਨਾ ਕਿਤੇ ਸਿੱਖੀ ਤੋਂ ਦੂਰ ਹੈ, ਜਾਂ ਕਹਿ ਲਈਏ ਕੁਝ ਐਸੀਆਂ ਹਰਕਤਾਂ ਵੀ ਹੈ ਜਾਂ ਐਸੀਆਂ ਚੀਜ਼ਾਂ ਵੀ ਉਹ ਕਰਦੇ ਆ, ਜਾਂ ਕਹਿ ਲਈਏ ਗੁਰੂ ਤੋਂ ਬੇਮੁਖ ਹੈ, ਗੁਰੂ ਤੋਂ ਟੁੱਟਦੇ ਜਾ ਰਹੇ ਆ। ਜੇਕਰ ਗੁਰੂ ਦੇ ਸਥਾਨ ਨੂੰ ਪਹਿਲ ਦੇ ਦਈਏ, ਬਾਕੀ ਕੰਮ ਅਸੀਂ ਬਾਅਦ ਚ ਕਰਦੇ, ਤਾਂ ਸ਼ਾਇਦ ਤੁਹਾਨੂੰ ਕਦੇ ਇਹ ਚੀਜ਼ ਮਹਿਸੂਸ ਹੀ ਨਹੀਂ ਹੋਏਗੀ ਕਿ ਕੋਈ ਚੀਜ਼ ਦੀ ਕਮੀ ਹੈਗੀ ਹੈ ਜ਼ਿੰਦਗੀ ਦੇ ਵਿੱਚ। ਅੱਜ ਵੀ ਇੱਥੇ ਪਹੁੰਚੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਮਨ ਨੂੰ ਵੱਖਰਾ ਜਿਹਾ ਸਕੂਨ ਮਿਲਦਾ। ਤੁਹਾਨੂੰ ਵੀ ਇੱਕ ਇਹੀ ਬੇਨਤੀ ਕਰਦੇ ਹਾਂ ਕਿ ਇੱਥੇ ਆ ਕੇ ਦਰਸ਼ਨ ਕਰੋ, ਆਪਣੇ ਧਾਰਮਿਕ ਸਥਾਨਾਂ ਤੇ ਪਹੁੰਚੋ, ਕਿਉਂਕਿ ਇਤਿਹਾਸ ਬਹੁਤ ਵੱਡਾ ਹੈ, ਜਿੰਨਾ ਜਾਣੀਏ ਓਨਾ ਥੋੜ੍ਹਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ ਅੰਬਾਲਾ।
ਤੁਸੀਂ ਦੇਖ ਰਹੇ ਹੋ Live Punjabi TV.